ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਡੀਨੈਂਸ ਰੱਦ ਕਰਾ ਕੇ ਰਹਾਂਗੇ, ਰੱਦ ਕਰਾ।
ਪਿੰਡ ਚੰਬਾ ਕਲਾਂ ਤੋਂ ਅੱਜ ਛੇਵਾਂ ਜਥਾ ਜਿਹੜਾ ਦਿੱਲੀ ਵੱਲ ਕੂਚ ਕਰਨ ਜਾ ਰਿਹਾ। ਤੁਸੀਂ ਦੇਖ ਸਕਦੇ ਜੀ, ਇਸ ਜਥੇ ਦੇ ਵਿੱਚ ਬੀਬੀਆਂ, ਬਜ਼ੁਰਗ, ਮਾਤਾਵਾਂ, ਸਾਰੇ ਵੀਰ, ਨੌਜਵਾਨ ਵੀਰ ਸਾਰੇ ਹੀ ਜਿਹੜੇ ਇਕੱਠੇ ਹੋ ਕੇ ਦਿੱਲੀ ਵੱਲ ਜਾ ਰਹੇ ਨੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਪਿੰਡ ਚੰਬਾ ਕਲਾਂ ਤੋਂ ਪ੍ਰਧਾਨ ਪ੍ਰਗਟ ਸਿੰਘ ਜੀ ਚੰਬਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਛੇਵਾਂ ਜਥਾ ਜਾ ਰਿਹਾ, ਇਸ ਜਥੇ ਦੇ ਵਿੱਚ ਕਿਹੜੇ-ਕਿਹੜੇ ਪਿੰਡ ਤੋਂ ਹੋਰ ਵੀ ਸੰਗਤ ਜਿਹੜੀ ਜਾ ਰਹੀ ਆ। ਪ੍ਰਗਟ ਸਿੰਘ ਜੀ, ਦੇਖਿਆ ਜਾਵੇ ਤਕਰੀਬਨ 32-33 ਦਿਨ ਬੀਤ ਜਾਣ ਤੋਂ ਬਾਅਦ ਵੀ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਸ ਬਾਰੇ ਤੁਹਾਡਾ ਕੀ ਕਹਿਣਾ ਤੇ ਜਿਹੜਾ ਤੁਹਾਡੇ ਜਥੇ ਦੇ ਵਿੱਚ ਸੰਗਤਾਂ ਹੋਰ ਵੀ ਜਾ ਰਹੀਆਂ, ਕਿਹੜੇ-ਕਿਹੜੇ ਪਿੰਡ ਤੋਂ ਜੀ?
ਸਾਡਾ ਅੱਜ ਪੰਜ ਜਥੇ ਸਾਡੇ ਪਹਿਲਾਂ ਜਿਹੜੇ ਦਿੱਲੀ ਦੇ ਵਿੱਚ ਚਲੇ ਗਏ ਆ। ਅੱਜ ਛੇਵਾਂ ਜਥਾ ਜਿਹੜਾ ਸਾਡਾ ਇੱਥੋਂ ਚੰਬਾ ਕਲਾਂ ਤੋਂ ਜਾ ਰਿਹਾ ਵਾ, ਜਿਹਦੇ ਨਾਲ ਪਿੰਡ ਕਿਰਤੋਵਾਲ ਤੋਂ ਵੀ 6-7 ਸਿੰਘ ਜਿਹੜੇ ਉਹ ਜਾ ਰਹੇ ਆ। ਮਤਲਬ ਜਿਹੜੀ ਤੁਸੀਂ ਗੱਲ ਕੀਤੀ ਹੈ ਮੋਦੀ ਦੀ ਕੰਨ ਤੇ ਜੂੰ ਨਹੀਂ ਸਰਕ ਰਹੀ, ਇਹ ਮਤਲਬ ਜੂੰ ਸਰਕੂਗੀ, ਸਾਨੂੰ ਜਿੰਨਾ ਚਿਰ ਮਰਜ਼ੀ ਉੱਥੇ ਬਹਿਣਾ ਪਵੇ। ਮਤਲਬ ਮੋਦੀ ਨੂੰ ਇਹ ਝਾਗ ਹੀ ਨਹੀਂ ਸੀ ਸ਼ਾਇਦ ਵੀ ਇਹ ਦਿੱਲੀ ਤੱਕ ਪਹੁੰਚਣਗੇ। ਜਿੰਨੀਆਂ ਇਹਨਾਂ ਨੇ ਰੋਕਾਂ ਹਰਿਆਣੇ ਦੇ ਵਿੱਚ ਲਾਈਆਂ ਸੀ ਖੱਟੜ ਸਰਕਾਰ ਨੇ ਮੋਦੀ ਦੇ ਕਹਿਣ ਦੇ ਉੱਤੇ, ਉਹ ਸਾਰੀਆਂ ਰੋਕਾਂ ਭੰਨ ਕੇ ਜਿਹੜੇ ਲੋਕ ਉੱਥੇ ਪਹੁੰਚ ਗਏ ਆ। ਅੱਜ ਉੱਥੇ ਮਤਲਬ ਰੱਬ ਵਸ ਰਿਹਾ ਦਿੱਲੀ ਦੇ ਵਿੱਚ। ਜੇ ਕਿਸੇ ਨੇ ਕੋਈ ਤੀਰਥ ਯਾਤਰਾ ਤੇ ਜਾਣਾ ਹੋਵੇ ਤੇ ਮੈਂ ਕਹਿੰਦਾ ਵੀ ਉੱਥੇ ਦਿੱਲੀ ਦੇ ਵਿੱਚ ਜਾਣਾ ਚਾਹੀਦਾ। ਅੱਜ ਸੰਗਤ ਦਾ ਇੰਨਾ ਉੱਥੇ ਹੜ੍ਹ ਆ ਰਿਹਾ ਵਾ, ਮਤਲਬ ਇਹ ਜਿਹੜੀ ਕਿਸਾਨ ਲਹਿਰ ਸੀ ਲੋਕ ਲਹਿਰ ਦੇ ਵਿੱਚ ਬਦਲ ਚੁੱਕੀ ਆ।
ਜਿਵੇਂ ਪ੍ਰਗਟ ਸਿੰਘ ਜੀ, ਦੇਖਿਆ ਜਾਵੇ ਤਕਰੀਬਨ 32-33 ਦਿਨ ਬੀਤ ਚੁੱਕੇ ਨੇ, ਜ਼ਿਮੀਂਦਾਰ ਦੀ ਜਿਹੜੀ ਫਸਲ ਕਣਕ ਬੀਜੀ ਸੀ ਉਹ ਹੁਣ ਪਹਿਲੇ ਪੜਾਅ ਤੇ ਜਿਹੜੀ ਆ ਚੁੱਕੀ ਸੀ, ਜਿਸ ਤਰ੍ਹਾਂ ਉਹਨੂੰ ਖਾਦ ਪਾਉਣਾ, ਪਾਣੀ ਲਾਉਣਾ, ਉਸ ਤੋਂ ਬਾਅਦ ਸਪਰੇਹਾਂ ਕਰਨੀਆਂ। ਜਿਸ ਤਰ੍ਹਾਂ ਤੁਹਾਡੇ ਪਿੰਡ ਤੋਂ ਤਕਰੀਬਨ ਜ਼ਿਆਦਾ ਨਹੀਂ ਤੇ 100-150 ਬੰਦਾ ਜਿਹੜਾ ਵਾ ਉੱਥੇ ਪਹੁੰਚਿਆ ਹੋਇਆ ਵਾ, ਜਿਹੜੀ ਉਹਨਾਂ ਦੀ ਮਗਰ ਫਸਲ ਆ ਉਸ ਨੂੰ ਦੇਖ ਰੇਖ ਕਰਨ ਵਾਸਤੇ ਕੋਈ ਇੱਥੇ ਮੁੰਡਿਆਂ ਦੀ, ਨੌਜਵਾਨਾਂ ਵੀਰਾਂ ਦੀ ਕੋਈ ਸਭਾ ਤਿਆਰ ਕੀਤੀ ਹੈ ਕਿ ਜੇ ਉਹਦੀ ਜ਼ਮੀਨ ਦੇ ਵਿੱਚ ਖਾਦ ਪਾਉਣੀ, ਚਾਹੇ ਸਪਰੇਅ ਕਰਨੀ, ਚਾਹੇ ਪਾਣੀ ਲਾਉਣਾ ਜੀ?
ਸਾਡੇ ਜਿਹੜੇ ਲੋਕ ਉੱਥੇ ਮੋਰਚੇ ਦੇ ਵਿੱਚ ਗਏ ਆ ਜਾਂ ਜਾ ਰਹੇ ਆ, ਉਹਨਾਂ ਦੀ ਜਿਹੜੀ ਮਗਰੋਂ ਦੇਖਭਾਲ ਕਣਕ ਦੀ ਆ ਜਾਂ ਜਿਹੜੀ ਫਸਲ ਉਹਨਾਂ ਨੇ ਬੀਜੀ ਆ, ਉਹਦੀ ਦੇਖਭਾਲ ਸਾਡੇ ਪਿੰਡ ਦੇ ਦੂਸਰੇ ਕਿਸਾਨ ਜਿਹੜੇ ਆ ਜਾਂ ਨੌਜਵਾਨ ਸਾਰੇ ਉਹ ਕਰ ਰਹੇ ਆ ਇੱਕ ਦੂਜੇ ਦੇ। ਮਤਲਬ ਕਿਸੇ ਦਾ ਵੀ ਕੰਮ ਪਛੜ ਨਹੀਂ ਦਿੱਤਾ। ਅਸੀਂ ਜਦੋਂ ਪਹਿਲਾਂ ਇੱਕ ਵਾਰ ਜੇਲ੍ਹ ਦੇ ਵਿੱਚ ਗਏ ਹਾਂ 2004 ਦੇ ਵਿੱਚ, ਉਦੋਂ ਵੀ ਅਸੀਂ ਮਤਲਬ ਜਿਹੜੇ ਬੰਦੇ ਜੇਲ੍ਹ 'ਚ ਗਏ ਉਹਨਾਂ ਦੀਆਂ ਖਾਦਾਂ, ਪਾਣੀ, ਕਣਕਾਂ ਸਾਰਾ ਕੁਝ ਲੋਕਾਂ ਨੇ ਪਿੱਛੋਂ ਆਪ ਸੰਭਾਲਿਆ ਸੀ। ਹੁਣ ਵੀ ਇਸੇ ਤਰ੍ਹਾਂ ਸਾਂਭ ਸੰਭਾਲ ਲੋਕ ਕਰ ਰਹੇ ਆ।
ਇਸ ਜਥੇ ਦੇ ਵਿੱਚ ਸਾਡੇ ਕੋਲ ਇੱਕ ਮਾਤਾ ਬਜ਼ੁਰਗ ਵੀ ਖੜ੍ਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਮਾਤਾ ਜੀ, ਜਿਸ ਤਰ੍ਹਾਂ ਠੰਡ ਵੀ ਬਹੁਤ ਜਿਹੜੀ ਆ ਵੱਧ ਚੁੱਕੀ ਆ, ਜੇ ਦੇਖਿਆ ਜਾਵੇ ਹੱਡਾਂ ਨੂੰ ਜਿਹੜੀ ਆ ਸੀਤ ਲਹਿਰ ਜਿਹੜੀ ਚੀਰਦੀ ਜਾ ਰਹੀ ਆ, ਫਿਰ ਵੀ ਤੁਸੀਂ ਆਪਣਾ ਘਰ ਪਰਿਵਾਰ ਛੱਡ ਕੇ ਦਿੱਲੀ ਪਹੁੰਚ ਰਹੇ ਜੇ। ਕਿਸ ਤਰ੍ਹਾਂ ਤੁਹਾਡੇ ਹੋਰ ਵੀ ਪਰਿਵਾਰ ਦੇ ਵਿੱਚੋਂ ਕੋਈ ਦਿੱਲੀ ਪਹੁੰਚਿਆ ਕਿ ਤੁਸੀਂ ਇਕੱਲੇ ਜਾ ਰਹੇ ਜੀ ਉੱਥੇ?
ਨਹੀਂ ਜੀ, ਪੂਰਾ ਪਰਿਵਾਰ ਪਹੁੰਚਿਆ, ਨਾਨਕੇ ਪਿੰਡ ਤੋਂ ਵੀ ਪਹੁੰਚਿਆ, ਪੇਕੇ ਪਿੰਡ ਤੋਂ ਵੀ ਪਹੁੰਚਿਆ। ਅੱਜ ਅਸੀਂ ਵੀ ਤੁਰ ਰਹੇ ਨਾਲ। ਮਹਾਰਾਜ ਦੀ ਮਿਹਰ ਆ, ਜੇ ਆਪਣੀਆਂ ਅੱਜ ਜ਼ਮੀਨਾਂ ਬਚ ਜਾਣਗੀਆਂ ਤੇ ਫੇਰ ਹੀ ਆਪਾਂ ਬਚਾਂਗੇ, ਕਿਉਂਕਿ ਜੇ ਘਰਾਂ 'ਚ ਬੈਠੇ ਰਹੇ ਤੇ ਫੇਰ ਤੇ ਆਪਾਂ ਨੂੰ ਕੁਝ ਵੀ ਹੱਲ ਨਹੀਂ ਹੋਣਾ। ਠੀਕ ਹੈ।
ਸਾਡੇ ਨਾਲ ਇੱਥੇ ਪਿੰਡ ਦੇ ਸਰਪੰਚ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਜਥਾ ਜਾ ਰਿਹਾ ਵਾ, ਦੱਸਿਆ ਜਾ ਰਿਹਾ ਵਾ ਸਰਦਾਰ ਗੁਰਨਾਮ ਸਿੰਘ ਤੇ ਹੀਰਾ ਸਿੰਘ ਦੀ ਰਹਿਨਮਾਈ ਹੇਠ ਜਿਹੜਾ ਜਥਾ ਛੇਵਾਂ ਜਿਹੜਾ ਭੇਜਿਆ ਜਾ ਰਿਹਾ। ਸਰਪੰਚ ਸਾਹਿਬ, ਦੇਖਿਆ ਜਾਵੇ ਪਹਿਲਾਂ ਵੀ ਗੁਰਨਾਮ ਸਿੰਘ ਜੀ ਹੋਣੀ ਜਿਹੜੇ ਤੁਹਾਡੇ ਪਿੰਡ ਕਿਸਾਨ ਸੰਘਰਸ਼ ਕਮੇਟੀ ਦੇ ਪ੍ਰਧਾਨ ਨੇ ਚਾਹੇ ਮੈਂਬਰ ਨੇ, ਉਹ ਪਹਿਲਾਂ ਤੋਂ ਹੀ ਪਹਿਲੇ ਦਿਨ ਤੋਂ ਹੀ ਉੱਥੇ ਡਟੇ ਹੋਏ ਨੇ। ਉਸ ਬਾਰੇ ਤੁਹਾਡਾ ਕੀ ਕਹਿਣਾ ਕਿ ਜਿਸ ਤਰ੍ਹਾਂ ਲਗਾਤਾਰ 32-33 ਦਿਨ ਬੀਤ ਚੁੱਕੇ ਨੇ, ਇਹ ਜਿਹੜਾ ਕਿਸਾਨ ਸੰਘਰਸ਼ ਕਮੇਟੀ ਦਾ ਗੁਰਨਾਮ ਸਿੰਘ ਆ ਆਪਣਾ ਕੰਮ ਘਰ-ਬਾਰ ਦਾ ਛੱਡ ਕੇ ਉੱਥੇ ਆਪਣਾ ਕੰਮ ਜਿਹੜਾ ਵਾ ਸਾਰਾ ਦਿੱਲੀ ਦਾ ਦੇਖ ਰੇਖ ਕਰ ਰਿਹਾ। ਤੁਸੀਂ ਕੀ ਇਸ ਪਰਿਵਾਰ ਦੇ ਪਿੱਛੋਂ ਇਹਦੀ ਜ਼ਮੀਨ ਚਾਹੇ ਕਣਕ ਦੀ ਕਿਸ ਤਰ੍ਹਾਂ ਕੋਈ ਦੇਖ ਰੇਖ ਕਰ ਰਹੇ ਕਿ ਨਹੀਂ?
ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਬਹੁਤ ਇਹਨਾਂ ਦੇ ਧੰਨਵਾਦ ਹਾਂ ਪ੍ਰਧਾਨਾਂ ਦੇ, ਸਰਦਾਰ ਪ੍ਰਗਟ ਸਿੰਘ ਜੀ, ਗੁਰਨਾਮ ਸਿੰਘ ਜੀ, ਸੁਖਪਾਲ ਸਿੰਘ ਜੀ। ਇਹ ਤਕਰੀਬਨ 10 ਦਿਨ ਦੇ ਪਹਿਲਾਂ ਵੀ ਇਹ ਗਏ ਆ, ਉਸ ਤੋਂ ਬਾਅਦ ਇਹਨਾਂ ਨੇ 5-6 ਜਥੇ ਹੁਣ ਤੱਕ ਭੇਜੇ ਆ। ਅੱਜ ਵੀ ਇਹ ਬਹੁਤ ਵੱਡਾ ਕਾਫਲਾ ਲੈ ਕੇ ਜੋ ਟਰੱਕ ਦੇ ਵਿੱਚ ਤੁਰਨ ਲੱਗੇ ਆ। ਅਸੀਂ ਸਮੂਹ ਆਪਣੀ ਪੰਚਾਇਤ ਵੱਲੋਂ ਪਿੰਡ ਦੇ ਵਿੱਚ ਕੋਈ ਵੀ ਇਹਨਾਂ ਨੂੰ ਜਾਂ ਫਸਲ ਦਾ ਜਾਂ ਕੋਈ ਹੋਰ ਜਾਂ ਮਾਲ ਡੰਗਰ ਦਾ ਕੋਈ ਕਾਰੋਬਾਰ ਆ, ਬਿਲਕੁਲ ਡਟ ਕੇ ਅਸੀਂ ਨਗਰ ਦੇ ਨਾਲ ਖੜ੍ਹੇ ਆ। ਔਰ ਸਾਡੇ ਵਿੱਚ ਸਾਡੇ ਪਹਿਲਾਂ ਵੀ ਪੰਚਾਇਤ ਮੈਂਬਰ ਜੋ ਹੈਗੇ ਆ ਪੰਚਾਇਤ ਦੇ ਸਰਦਾਰ ਗੁਰਚੇਤਨ ਸਿੰਘ ਹੁਣੀ, ਉਹ ਉਸ ਦਿਨ ਦੇ ਹੀ ਉੱਥੇ ਦਿੱਲੀ ਬੈਠੇ ਆ, ਭੁੱਖ ਹੜਤਾਲ 'ਚ ਵੀ ਸ਼ਾਮਲ ਹੋਏ ਆ। ਅੱਜ ਵੀ ਪੰਚਾਇਤ ਮੈਂਬਰ ਸਰਦਾਰ ਹੀਰਾ ਸਿੰਘ ਜੀ ਨਾਲ ਤੁਰਨ ਲੱਗੇ ਆ। ਅਸੀਂ ਵੀ ਵਿਚਾਰ ਕੀਤੀ ਆ ਕਿ ਮੰਗਲਵਾਰ ਅਸੀਂ ਫਿਰ ਇਸੇ ਤਰ੍ਹਾਂ ਸਾਰੀ ਪੰਚਾਇਤ ਆਪਣਾ ਜਥਾ ਲੈ ਕੇ ਮੰਗਲਵਾਰ ਪਿੰਡ ਚੰਬਾ ਕਲਾਂ ਤੋਂ ਦਿੱਲੀ ਨੂੰ ਰਵਾਨਾ ਹੋਵਾਂਗੇ। ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਨ ਨੂੰ ਤਿਆਰ ਹਾਂ ਜੀ।
ਇਹ ਸਾਡੇ ਨਾਲ ਮੌਜੂਦ ਸਰਪੰਚ ਸਾਹਿਬ ਦੱਸ ਰਹੇ ਕਿ ਸਾਡੇ ਹੀ ਪਿੰਡ ਚੰਬਾ ਕਲਾਂ ਤੋਂ ਗੁਰਚੇਤਨ ਸਿੰਘ ਪੰਚਾਇਤ ਮੈਂਬਰ ਜਿਹੜੇ ਤਕਰੀਬਨ ਪਿਛਲੇ ਦਿਨਾਂ ਤੋਂ ਭੁੱਖ ਹੜਤਾਲ ਤੇ ਕਿਸਾਨ ਸੰਘਰਸ਼ ਕਮੇਟੀ ਵੱਲੋਂ ਉੱਥੇ ਬੈਠੇ ਹੋਏ ਨੇ ਦਿੱਲੀ। ਅਸੀਂ ਉਸ ਪਰਿਵਾਰ ਦੀ ਮਗਰ ਜਿਹੜੀ ਕਣਕ ਆ ਚਾਹੇ ਕੋਈ ਪਰਿਵਾਰ ਦੀ ਮੁਸ਼ਕਲ ਆ ਦੇਖਣ ਵਾਸਤੇ ਅਸੀਂ ਪਿੰਡ ਦੇ ਵਿੱਚ ਆ। ਤਕਰੀਬਨ ਮੰਗਲਵਾਰ ਸਾਡੇ ਵੱਲੋਂ ਇੱਕ ਜਥਾ ਹੋਰ ਤੋਰਿਆ ਜਾ ਰਿਹਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਸਰਪੰਚ ਸਾਹਿਬ ਖੁਦ ਦਿੱਲੀ ਜਾ ਰਹੇ ਨੇ। ਖਬਰ ਹਰਪਲ ਤੋਂ ਮੈਂ ਭਗਤ ਸਿੰਘ ਚੋਹਲਾ ਸਾਹਿਬ।